ਇੰਡੀਆ ਦਾ ਫੂਡ ਹਰ ਇੱਕ ਕੋਨੇ ਦੇ ਵਿੱਚ ਮਸ਼ਹੂਰ ਆ, ਭਾਵੇਂ ਗੱਲ ਹੋਵੇ ਸਰ੍ਹੋਂ ਦੇ ਸਾਗ ਦੀ, ਭਾਵੇਂ ਗੱਲ ਹੋਵੇ ਸਾਂਬਰ ਤੇ ਡੋਸੇ ਦੀ। ਸੋ ਇਹ ਡੋਸਾ ਤੇ ਸਾਂਬਰ ਇੰਡੀਆ ਦੇ ਹਰ ਇੱਕ ਕੋਨੇ ਦੇ ਵਿੱਚ ਖਾਇਆ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ। ਮੇਰਾ ਤਾਂ ਸਾਂਬਰ ਡੋਸਾ ਬਿਲਕੁਲ ਫੇਵਰੇਟ ਆ ਤੇ ਜੇਕਰ ਆਪਾਂ ਰੈਸਟੋਰੈਂਟ ਵਰਗਾ ਸਾਂਬਰ ਘਰੇ ਬਣਾ ਸਕੀਏ ਤੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸੋ ਚਲੋ ਆਪਾਂ ਅੱਜ ਟਰਾਈ ਕਰਦੇ ਹਾਂ ਸਾਂਬਰ ਬਿਲਕੁਲ ਰੈਸਟੋਰੈਂਟ ਸਟਾਈਲ ਦੇ ਵਿੱਚ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਆਪਣੇ ਘਰੇ ਹੀ ਸਾਰੇ ਇੰਗਰੀਡੀਐਂਟਸ ਪਏ ਹੁੰਦੇ ਆ, ਆਪਾਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੁੰਦੀ ਹੈ ਤੂਰ ਦਾਲ, ਜਿਹੜੀ ਅਰਹਰ ਦੀ ਦਾਲ ਹੁੰਦੀ ਹੈ। ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਚਨੇ ਦੀ ਦਾਲ ਦੇ ਨਾਲ, ਬਟ ਇਹ ਵਾਲੀ ਦਾਲ ਥੋੜ੍ਹੀ ਜਿਹੀ ਪਤਲੀ ਹੁੰਦੀ ਹੈ, ਚਨੇ ਦੀ ਦਾਲ ਵਰਗੀ ਲੱਗਦੀ ਹੈ ਦੇਖਣ ਨੂੰ, ਬਟ ਥੋੜ੍ਹੀ ਜਿਹੀ ਇਹਦੀ ਸ਼ੇਪ ਡਿਫਰੈਂਟ ਹੁੰਦੀ ਹੈ ਤੇ ਥੋੜ੍ਹੀ ਜਿਹੀ ਪਤਲੀ ਹੁੰਦੀ ਹੈ। ਇਹਦਾ ਟੇਸਟ ਵੀ ਟੋਟਲੀ ਚਨੇ ਦੀ ਦਾਲ ਨਾਲੋਂ ਡਿਫਰੈਂਟ ਹੁੰਦਾ ਆ। ਸੋ ਜਿੰਨੇ ਵੀ ਸਾਊਥ ਇੰਡੀਅਨ ਡਿਸ਼ਿਜ਼ ਹੁੰਦੀਆਂ, ਉਹਦੇ ਵਿੱਚ ਅਰਹਰ ਦੀ ਦਾਲ ਬਹੁਤ ਹੀ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ। ਇਹਨੂੰ ਵਧੀਆ ਤਰੀਕੇ ਨਾਲ ਆਪਾਂ ਧੋ ਕੇ ਜਿੰਨੀ ਵੀ ਝੱਗ ਹੁੰਦੀ ਹੈ ਸਾਰੀ ਕੱਢ ਕੇ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਕੋਸੇ ਪਾਣੀ ਦੇ ਵਿੱਚ ਸੋਕ ਕਰਕੇ ਰੱਖਾਂਗੇ ਤੇ ਇਹਨੂੰ ਜਦੋਂ ਤੱਕ ਆਪਾਂ ਸਾਈਡ ਕਰਦੇ ਆ, ਇੰਨੀ ਤੱਕ ਆਪਾਂ ਕੁਝ ਹੋਰ ਰੈਡੀ ਕਰ ਸਕਦੇ ਹਾਂ। ਵੈਜੀਟੇਬਲ ਕੱਟਣ ਦਾ ਕੰਮ ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ। ਸਬਜ਼ੀ ਬਣਨ ਨੂੰ ਘੱਟ ਟਾਈਮ ਲੱਗਦਾ, ਬਟ ਸਬਜ਼ੀ ਕੱਟਣ ਨੂੰ ਜ਼ਿਆਦਾ ਟਾਈਮ ਲੱਗਦਾ। ਸੋ ਜਦੋਂ ਵੀ ਮੈਨੂੰ ਟਾਈਮ ਲੱਗਦਾ, ਮੈਂ ਨਾਲ ਦੀ ਨਾਲ ਚੌਪਿੰਗ ਕਰ ਲੈਂਦੀ ਹਾਂ। ਸਾਂਬਰ ਦੇ ਵਿੱਚ ਸਾਰੀ ਸਬਜ਼ੀਆਂ ਯੂਜ਼ ਹੁੰਦੀ ਹੈ। ਕਿੰਨੀ ਸਾਰੀ ਸਬਜ਼ੀਆਂ ਤੁਸੀਂ ਅਲੱਗ-ਅਲੱਗ ਤਰੀਕੇ ਦੀ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਘੀਆ ਯੂਜ਼ ਕਰ ਰਹੀ ਹਾਂ। ਤੁਸੀਂ ਘਰੇ ਜਿਹੜਾ ਪਿੰਡਾਂ ਦੇ ਵਿੱਚ ਆਪਣਾ ਗੋਲ ਕੱਦੂ ਹੁੰਦਾ, ਉਹ ਵੀ ਯੂਜ਼ ਕਰ ਸਕਦੇ ਹੋ। ਇਹਨੂੰ ਲੌਕੀ ਵੀ ਕਈ ਏਰੀਏ ਦੇ ਵਿੱਚ ਕਹਿੰਦੇ ਆ। ਛੋਟੇ-ਛੋਟੇ ਪੀਸਸ ਦੇ ਵਿੱਚ ਇਹਨੂੰ ਆਪਾਂ ਕੱਟਣਾ ਹੁੰਦਾ ਹੈ, ਜਿਹਦੇ ਨਾਲ ਇਹ ਈਜ਼ੀਲੀ ਘੁਲ ਜਾਂਦਾ ਆ। ਇਸ ਤਰੀਕੇ ਨਾਲ ਤੁਸੀਂ ਪੀਲ ਕਰਕੇ ਜਿਹੜਾ ਆ ਇਹਨਾਂ ਨੂੰ ਵਧੀਆ ਤਰੀਕੇ ਨਾਲ ਕੱਟ ਕੇ ਸਾਈਡ ਕਰ ਲਓਗੇ। ਨਾਲ ਹੀ ਆਪਾਂ ਪਾ ਸਕਦੇ ਹਾਂ ਕੱਦੂ। ਮੈਂ ਪਾ ਰਹੀ ਹਾਂ ਜ਼ੁਕੀਨੀ। ਇਹ ਜ਼ੁਕੀਨੀ ਇੰਡੀਆ ਵੀ ਮਿਲ ਜਾਂਦੀ ਹੈ ਤੇ ਬਾਹਰ ਈਜ਼ੀਲੀ ਮਿਲ ਜਾਂਦੀ ਹੈ। ਤੁਸੀਂ ਇਹ ਵੀ ਪਾ ਸਕਦੇ ਹੋ। ਜੇਕਰ ਤੁਹਾਨੂੰ ਕੱਦੂ ਪਸੰਦ ਹੈ, ਤੁਸੀਂ ਕੱਦੂ ਵੀ, ਸੀਤਾਫਲ ਵੀ ਸ਼ਾਇਦ ਉਹਨੂੰ ਕਹਿੰਦੇ ਆ, ਉਹ ਵੀ ਆਪਾਂ ਪਾ ਸਕਦੇ ਹਾਂ। ਛਿੱਲਣਾ ਇਹਨੂੰ ਆਪਸ਼ਨਲ, ਤੁਸੀਂ ਇਹਨੂੰ ਬਿਨਾਂ ਛਿੱਲੇ ਵੀ ਪਾ ਸਕਦੇ ਹੋ, ਬਟ ਮੈਂ ਥੋੜ੍ਹਾ ਜਿਹਾ ਸੋਚਿਆ ਸੀ ਕਿ ਇਹਨੂੰ ਛਿੱਲਿਆ ਜਾਵੇ ਕਿਉਂਕਿ ਫੈਮਿਲੀ ਮੈਂਬਰ ਥੋੜ੍ਹਾ ਜਿਹਾ ਨੱਕ ਚੜਾਉਂਦੇ ਆ। ਇਹਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਛੋਟਾ-ਛੋਟਾ ਕੱਟ ਲਵਾਂਗੇ ਤੇ ਸਾਂਬਰ ਜਿਹੜਾ ਹੈ ਬਹੁਤ ਹੀ ਨਿਊਟ੍ਰੀਸ਼ੀਅਸ ਡਿਸ਼ ਹੈ। ਇਹਦੇ ਵਿੱਚ ਕਿੰਨੀ ਸਾਰੀ ਵੈਜੀਟੇਬਲਸ ਤੁਸੀਂ ਪਾ ਸਕਦੇ ਹੋ ਤੇ ਬਹੁਤ ਹੀ ਟੇਸਟੀ ਹੁੰਦਾ। ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਤੁਸੀਂ ਕਿੰਨੇ ਤਰੀਕੇ ਦੀ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਮਿਕਸ ਕਰਕੇ ਪਾਈਆਂ ਹੋਈਆਂ। ਸਾਰੇ ਬੱਚੇ ਇਹਨੂੰ ਲਾਈਕ ਕਰਦੇ ਆ। ਜੀਵਤ ਮੇਰੀ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ, ਜੀਵਤ ਨੇ ਵੀ ਜਦੋਂ ਟਰਾਈ ਕੀਤਾ। ਤੇ ਸਾਰੀ ਸਬਜ਼ੀਆਂ ਦੇ ਗੁਣ ਤੁਸੀਂ ਇੱਕ ਹੀ ਸਬਜ਼ੀ ਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਕੁੱਕਰ ਦੇ ਵਿੱਚ ਦਾਲ ਨੂੰ ਉਬਾਲਣ ਲਈ ਰੱਖਾਂਗੇ। ਆਪਾਂ ਇਹਨੂੰ ਲਵਾਉਣੀਆਂ ਹੁੰਦੀਆਂ ਸੀਟੀਆਂ। ਤੁਸੀਂ ਦੇਖਣਾ ਕਿ ਦਾਲ ਜਦੋਂ ਤੁਹਾਡੀ ਵਧੀਆ ਤਰੀਕੇ ਨਾਲ ਸੋਕ ਹੋ ਗਈ, ਇਹਨੂੰ ਤੁਸੀਂ ਕੁੱਕਰ ਤੇ ਚੜ੍ਹਾ ਦੇਣਾ। ਤੁਸੀਂ ਇਹਨੂੰ 3 ਤੋਂ 4 ਵਿਸਲ ਦਵਾਉਣੀ ਹੈ। ਬਿਲਕੁਲ ਹੀ ਆਪਾਂ ਦਾਲ ਜਿਹੜੀ ਹੈ ਘੁਲਮੀ ਰੱਖਣੀ ਹੁੰਦੀ ਆ। ਸੋ ਇਹਦੇ ਵਿੱਚ ਤੁਸੀਂ ਪਾਣੀ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ, ਦਾਲ ਦੀ ਕੁਆਂਟੀਟੀ ਵੀ ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਇਹਦੇ ਵਿੱਚ ਨੂਣ ਤੇ ਹਲਦੀ ਪਾ ਕੇ ਆਪਾਂ ਢੱਕਣ ਬੰਦ ਕਰਕੇ ਇਹਨੂੰ ਵਿਸਲ ਦਵਾਉਣ ਲਈ ਸਾਈਡ ਤੇ ਰੱਖ ਦੇਵਾਂਗੇ। ਜਦੋਂ ਤੱਕ ਸਾਡੀ ਦਾਲ ਦੀ ਵਿਸਲ ਆਉਂਦੀ ਆ, ਆਪਾਂ ਹੋਰ ਪ੍ਰੀਪਰੇਸ਼ਨ ਕਰ ਸਕਦੇ ਹਾਂ। ਇਹਦੇ ਨਾਲ ਆਪਾਂ ਤੜਕਾ ਵੀ ਰੱਖ ਸਕਦੇ ਹਾਂ। ਸੋ ਇੱਥੇ ਮੈਂ ਚੜ੍ਹਾਤਾ ਸੀ ਆਪਣਾ ਤੜਕਾ। ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਯੂਜ਼ ਕਰਦੇ ਹੁੰਦੇ ਹਾਂ ਤੇ ਮਸਟਰਡ ਸੀਡਸ ਵੀ ਆਪਾਂ ਸਪੈਸ਼ਲੀ ਇਹਦੇ ਵਿੱਚ ਯੂਜ਼ ਕਰਦੇ ਹਾਂ। ਸਰ੍ਹੋਂ ਦੇ ਤੇਲ ਨਾਲ ਤੜਕੇ ਦਾ ਟੇਸਟ ਟੋਟਲੀ ਡਿਫਰੈਂਟ ਹੋ ਜਾਂਦਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਤੇਲ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਤਿੰਨ ਤੋਂ ਚਾਰ ਜਿਹੜਾ ਆ ਤੇਲ ਯੂਜ਼ ਕੀਤਾ ਸੀ। ਸੋ ਇੱਥੇ ਆਪਾਂ ਪੰਜਾਬੀ ਸਟਾਈਲ ਤੋਂ ਥੋੜ੍ਹਾ ਜਿਹਾ ਡਿਫਰੈਂਟ ਤੜਕਾ ਰੱਖਦੇ ਹੁੰਦੇ ਆ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਯੂਜ਼ ਕਰ ਰਹੇ ਹਾਂ ਮੇਥੇ ਦੇ ਦਾਣੇ ਤੇ ਨਾਲ ਆਪਾਂ ਮਸਟਰਡ ਸੀਡ ਯੂਜ਼ ਕੀਤਾ ਹੈ, ਆਪਾਂ ਯੂਜ਼ ਕੀਤੇ ਆ ਕੜੀ ਪੱਤੇ, ਤੇ ਕੈਨੇਡਾ ਦੇ ਵਿੱਚ ਸੁੱਕੇ ਕੜੀ ਪੱਤੇ ਮਿਲਦੇ ਹੁੰਦੇ ਆ, ਇਸ ਕਰਕੇ ਮੈਂ ਯੂਜ਼ ਕੀਤਾ। ਤੇ ਨਾਲ ਦੀ ਨਾਲ ਆਪਾਂ ਯੂਜ਼ ਕਰਦੇ ਹਾਂ ਹਿੰਗ। ਸੋ ਇਸ ਤਰੀਕੇ ਨਾਲ ਆਪਾਂ ਪਹਿਲਾਂ ਚੈੱਕ ਕਰ ਲਾਂਗੇ ਕਿ ਸਾਡਾ ਆਇਲ ਪੱਕਿਆ ਕਿ ਨਹੀਂ ਪੱਕਿਆ। ਜਦੋਂ ਤੱਕ ਤਿੜਕਣਾ ਸ਼ੁਰੂ ਹੋ ਜਾਣ ਤੁਹਾਡੇ ਸਰ੍ਹੋਂ ਦੇ ਦਾਣੇ, ਤੁਸੀਂ ਤੜਕੇ ਨੂੰ ਪਾ ਸਕਦੇ ਹੋ। ਤੇ ਸਾਰੀ ਚੀਜ਼ਾਂ ਆਪਾਂ ਮਿਕਸ ਕਰਕੇ ਹੁਣ ਤੜਕਾ ਲਵਾਉਣ ਲਈ ਬਿਲਕੁਲ ਹੀ ਰੈਡੀ ਆ। ਗੈਸ ਨੂੰ ਥੋੜ੍ਹਾ ਜਿਹਾ ਘੱਟ ਕਰ ਦਿਓ ਕਿ ਇਸ ਟਾਈਮ ਤਿੜਕਣ ਨਾਲ ਤੁਹਾਡੇ ਹੱਥ ਤੇ ਵੀ ਛਿੱਟੇ ਪੈ ਸਕਦੇ ਆ।
ਤੜਕੇ ਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਲੰਬੇ ਕੱਟੇ ਹੋਏ, ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਆ। ਇਹਦਾ ਤੜਕਾ ਥੋੜ੍ਹਾ ਜਿਹਾ ਪੰਜਾਬੀ ਸਟਾਈਲ ਤੜਕੇ ਤੋਂ ਡਿਫਰੈਂਟ ਹੁੰਦਾ ਹੈ, ਬਟ ਸਾਰੀ ਚੀਜ਼ਾਂ ਸੇਮ ਹੀ ਹੁੰਦੀਆਂ, ਸਟੈਪ ਸਾਰੇ ਸੇਮ ਹੀ ਹੁੰਦੇ ਆ। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨ ਕੇ ਆਪਾਂ ਇਹਦੇ ਵਿੱਚ ਐਡ ਕਰਨਾ ਆ ਟਮਾਟਰ। ਇੱਥੇ ਮੈਂ ਸੁੱਕੀ ਲਾਲ ਮਿਰਚ ਵੀ ਐਡ ਕੀਤੀ ਹੋਈ ਆ, ਤੁਸੀਂ ਲੰਬੀ ਵਾਲੀ ਵੀ ਐਡ ਕਰ ਸਕਦੇ ਹੋ। ਸੋ ਛੋਟੇ ਛੋਟੇ ਪੀਸਸ ਦੇ ਵਿੱਚ ਕੱਟੇ ਹੋਏ ਸੀ ਟਮਾਟਰ, ਇਹਨਾਂ ਨੂੰ ਵੀ ਆਪਾਂ ਐਡ ਕਰ ਦੇਵਾਂਗੇ। ਤੇ ਟਮਾਟਰ ਤੁਸੀਂ ਪਿਆਜ਼ ਦੇ ਰੇਸ਼ੀਓ ਦੇ ਇਕੁਅਲ ਹੀ ਰੱਖਣੇ ਆ ਤੇ ਇਹਦੇ ਵਿੱਚ ਐਡ ਕਰ ਸਕਦੇ ਹੋ ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ। ਤੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਪਾ ਦੇਵਾਂਗੇ ਸਾਲਟ। ਇਹਦੇ ਨਾਲ ਕੀ ਹੋਊਗਾ, ਪਿਆਜ਼ ਤੇ ਆਪਣੇ ਟਮਾਟਰ ਜਿਹੜੇ ਆ, ਤੜਕਾ ਥੋੜ੍ਹਾ ਜਿਹਾ ਜਲਦੀ ਰੈਡੀ ਹੋ ਜਾਂਦਾ ਆ। ਸੋ ਇਹਦੇ ਵਿੱਚ ਆਪਾਂ ਆਪਣੀ ਸਾਰੀ ਕੱਟੀ ਹੋਈ ਸਬਜ਼ੀਆਂ ਜਿਹੜੀਆਂ ਪਾਣੀਆਂ ਸਟਾਰਟ ਕਰ ਦੇਵਾਂਗੇ। ਸਭ ਤੋਂ ਪਹਿਲਾਂ ਮੈਂ ਪਾ ਦਿੱਤਾ ਆਪਣਾ ਘੀਆ, ਜਿਹੜਾ ਛੋਟੇ ਛੋਟੇ ਪੀਸਸ ਦੇ ਵਿੱਚ ਕੱਟਿਆ ਹੋਇਆ ਸੀ। ਇੱਕ ਇੱਕ ਕਰਕੇ ਸਾਰੀ ਸਬਜ਼ੀਆਂ, ਜਿੱਦਾਂ ਜ਼ੁਕੀਨੀ ਤੇ ਥੋੜ੍ਹੀ ਜਿਹੀ ਮੈਂ ਗਾਜਰ ਵੀ ਕੱਟੀ ਹੋਈ ਸੀ ਬਰੀਕ ਬਰੀਕ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਹਰੀ ਬੀਨਸ ਵੀ ਐਡ ਕਰਨੀ ਹੁੰਦੀ ਆ, ਇਹਦੇ ਨਾਲ ਵੀ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਵੈਲਿਊ ਇਹਦੀ ਵੱਧ ਜਾਂਦੀ ਆ। ਤੇ ਇਹਦੇ ਵਿੱਚ ਤੁਸੀਂ ਬੈਂਗਣ ਵੀ ਐਡ ਕਰ ਸਕਦੇ ਹੋ, ਛਿੱਲ ਕੇ ਤੇ ਬਰੀਕ ਬਰੀਕ ਉਹਨਾਂ ਨੂੰ ਕੱਟ ਕੇ, ਜਿਸ ਤਰੀਕੇ ਨਾਲ ਮੈਂ ਆਪਣੀ ਲੌਕੀ ਯਾਨੀ ਕਿ ਘੀਆ ਕੱਟੇ ਹੋਏ ਆ ਤੇ ਬਾਕੀ ਸਬਜ਼ੀਆਂ ਕੱਟੀਆਂ ਹੋਈਆਂ, ਤੁਸੀਂ ਇੱਦਾਂ ਹੀ ਬਰੀਕ ਕੱਟੇ ਹੋਏ ਸਾਰੀ ਸਬਜ਼ੀਆਂ ਨੂੰ ਨਾਲ ਹੀ ਸੌਤੇ ਕਰ ਲੂੰਗੇ। ਤੇ ਇਹਨਾਂ ਨੂੰ ਆਪਾਂ ਬਿਲਕੁਲ ਹੀ ਪਕਾਉਣਾ ਆ। ਤੇ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਥੋੜ੍ਹੇ ਜਿਹੇ ਮਸਾਲੇ। ਤੇ ਉਦੋਂ ਤੱਕ ਆਪਾਂ, ਜਦੋਂ ਤੱਕ ਆਪਣਾ ਤੜਕਾ ਰੈਡੀ ਹੁੰਦਾ ਹੈ, ਨਾਲ ਦੇ ਨਾਲ ਆਪਾਂ ਦਾਲ ਨੂੰ ਦੇਖ ਲਵਾਂਗੇ। ਇਹਦੇ ਨਾਲ ਟਾਈਮ ਬਹੁਤ ਜ਼ਿਆਦਾ ਸੇਵ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਸਾਰੀ ਚੀਜ਼ਾਂ ਰੈਡੀ ਹੋ ਜਾਂਦੀਆਂ। ਦਾਲ ਬਿਲਕੁਲ ਆਪਣੀ ਪੱਕ ਕੇ ਰੈਡੀ ਹੋ ਚੁੱਕੀ ਆ। ਬਿਲਕੁਲ ਤੁਸੀਂ ਦਾਲ ਨੂੰ ਗਲਾਣਾ ਹੁੰਦਾ ਆ। ਤੇ ਜੇਕਰ ਥੋੜ੍ਹੀ ਦਾਲ ਤੁਹਾਡੀ ਹਜੇ ਵੀ ਖੜੀ ਖੜੀ ਲੱਗਦੀ ਆ ਤੁਹਾਨੂੰ, ਤੁਸੀਂ ਇਸ ਤਰੀਕੇ ਨਾਲ ਦਾਲ ਨੂੰ ਮਿਕਸ ਕਰ ਸਕਦੇ ਹੋ ਜਾਂ ਇਹਨੂੰ ਵਿਸਲ ਵੀ ਦਵਾ ਸਕਦੇ ਹੋ ਜ਼ਿਆਦਾ। ਬਿਲਕੁਲ ਹੀ ਪਾਣੀ ਤਰੀਕੇ ਦੇ ਨਾਲ ਦਾਲ ਜਿਹੜੀ ਪਾਣੀ ਦੇ ਵਿੱਚ ਐਡ ਹੋ ਜਾਣੀ ਚਾਹੀਦੀ ਹੈ, ਮਿਕਸ ਹੋ ਜਾਣੀ ਚਾਹੀਦੀ ਆ। ਇਹਦੇ ਨਾਲ ਜਿਹੜਾ ਪਤਾ ਵੀ ਨਹੀਂ ਲੱਗਦਾ ਕਿ ਵਿੱਚ ਦਾਲ ਪਈ ਹੋਈ ਆ ਤੇ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਆ। ਸੋ ਤੜਕੇ ਦੇ ਵਿੱਚ ਆਪਾਂ ਐਡ ਕਰਾਂਗੇ ਦੇਗੀ ਮਿਰਚ, ਇਹਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆ ਜਾਂਦਾ ਆ। ਤੇ ਨਾਲ ਹੀ ਆਪਾਂ ਐਡ ਕਰਾਂਗੇ ਸਾਂਬਰ ਮਿਕਸ, ਜਿਹਨੂੰ ਸਾਂਬਰ ਮਸਾਲਾ ਵੀ ਆਪਾਂ ਕਹਿ ਦਿੰਦੇ ਹਾਂ। ਡਿਫਰੈਂਟ ਡਿਫਰੈਂਟ ਅਵੇਲੇਬਲ ਹੁੰਦੇ ਆ ਮਾਰਕੀਟਸ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਚੀਜ਼ਾਂ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ ਤੇ ਪ੍ਰੋਪਰ ਜਿਹੜਾ ਆ ਸਬਜ਼ੀਆਂ ਤੁਹਾਡੀਆਂ ਪੱਕਣੀਆਂ ਚਾਹੀਦੀਆਂ। ਇਹਦੇ ਨਾਲ ਤੁਸੀਂ ਇਹਦੇ ਵਿੱਚ ਪਾਣੀ ਵੀ ਐਡ ਕਰ ਸਕਦੇ ਹੋ। ਸਬਜ਼ੀਆਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲੈਣਾ ਆ ਤੇ ਉਹਦੇ ਬਾਅਦ ਆਪਾਂ ਪਾਣੀ ਐਡ ਕਰਾਂਗੇ।
ਇੱਥੇ ਤੁਸੀਂ ਨੋਟ ਕਰੋਗੇ, ਤੁਹਾਨੂੰ ਤੜਕੇ ਦੀ ਖੁਸ਼ਬੂ ਆਣੀ ਸਟਾਰਟ ਹੋ ਜਾਊਗੀ। ਸਾਂਬਰ ਮਸਾਲੇ ਦੀ ਜਿਹੜੀ ਖੁਸ਼ਬੂ ਹੈ, ਉਹ ਦੂਰ ਦੂਰ ਤੱਕ ਚੱਲ ਜੂਗੀ ਤੇ ਬਹੁਤ ਹੀ ਜ਼ਿਆਦਾ ਟੈਂਪਟਿੰਗ ਹੁੰਦੀ ਆ ਇਹਦੀ ਖੁਸ਼ਬੂ। ਤੇ ਪਾਣੀ ਐਡ ਕਰਕੇ ਤੁਸੀਂ ਸਬਜ਼ੀਆਂ ਨੂੰ ਬਿਲਕੁਲ ਤਰੀਕੇ ਨਾਲ ਗਲਾਉਣਾ ਆ, ਜਦੋਂ ਤੱਕ ਇਹ ਪੂਰੀ ਪ੍ਰੋਪਰ ਪੱਕ ਨਹੀਂ ਜਾਂਦੀ। ਤੁਸੀਂ ਢੱਕ ਕੇ ਵੀ ਇਹਨਾਂ ਨੂੰ ਪਕਾ ਸਕਦੇ ਹੋ। ਤੇ ਦਾਲ ਦੇ ਕੁੱਕਰ ਨੂੰ ਆਪਾਂ ਸਿਮ ਕਰਕੇ ਰੱਖ ਸਕਦੇ ਹਾਂ। ਹੁਣ ਵਾਰੀ ਆ ਜਾਂਦੀ ਹੈ ਆਪਣੀ ਸਬਜ਼ੀਆਂ ਨੂੰ, ਆਪਣੇ ਤੜਕੇ ਨੂੰ ਦਾਲ ਦੇ ਵਿੱਚ ਐਡ ਕਰਨ ਦੀ। ਸੋ ਤੜਕਾ ਆਪਣਾ ਹੋ ਗਿਆ ਸੀ ਰੈਡੀ ਤੇ ਇੱਧਰ ਦਾਲ ਵੀ ਆਪਣੀ ਪ੍ਰੋਪਰ ਰੈਡੀ ਆ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਇਮਲੀ ਦਾ ਪਾਣੀ। ਤੁਸੀਂ ਪੁਣ ਕੇ ਵੀ ਇਮਲੀ ਪਾ ਸਕਦੇ ਹੋ, ਮੈਨੂੰ ਪੂਰੀ ਪ੍ਰੈਕਟਿਸ ਆ, ਇਸ ਕਰਕੇ ਆਪਾਂ ਇੱਦਾਂ ਹੀ ਐਡ ਕਰ ਰਹੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਗੁੜ ਵੀ ਐਡ ਕਰਨਾ ਹੁੰਦਾ ਆ। ਇਮਲੀ ਦਾ ਪਾਣੀ ਤੇ ਗੁੜ ਮਿਲਾ ਕੇ ਆਪਾਂ ਪ੍ਰੋਪਰ ਦਾਲ ਨੂੰ ਮਿਕਸ ਕਰ ਦੇਣਾ। ਤੇ ਹੁਣ ਵਾਰੀ ਆ ਜਾਂਦੀ ਆ ਆਪਣਾ ਤੜਕਾ ਦਾਲ ਦੇ ਵਿੱਚ ਮਿਲਾਉਣ ਦੀ। ਸੋ ਦਾਲ ਦਾ ਤੜਕਾ ਤੁਸੀਂ ਜਿਹੜਾ ਇਸ ਤਰੀਕੇ ਨਾਲ ਪਾਓਗੇ, ਤੜਕੇ ਨੂੰ ਤੁਸੀਂ ਦਾਲ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਤੁਸੀਂ ਦਾਲ ਨੂੰ ਤੜਕੇ ਦੇ ਵਿੱਚ ਵੀ ਐਡ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਕਨਵੀਨੀਐਂਟ ਲੱਗਦਾ ਹੈ। ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਨਾ ਹੁੰਦਾ ਹੈ ਬਸ। ਤੇ ਹੌਲੀ ਹੌਲੀ ਜਿੱਦਾਂ ਤੁਸੀਂ ਦਾਲ ਆਪਣੀ ਐਡ ਕਰਦੇ ਜਾਓਗੇ ਆਪਣੇ ਤੜਕੇ ਦੇ ਵਿੱਚ, ਤੁਸੀਂ ਦੇਖੋਗੇ ਕਿ ਸਾਂਬਰ ਦਾ ਕਲਰ ਜਿਹੜਾ ਪ੍ਰੋਪਰ ਚੇਂਜ ਹੁੰਦਾ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਟੈਂਪਟਿੰਗ ਮੈਨੂੰ ਤਾਂ ਲੱਗ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਖੁਸ਼ਬੂ ਦੇ ਨਾਲ ਕਿ ਹੁਣੇ ਜਸਟ ਮੈਂ ਇਹਨੂੰ ਟੇਸਟ ਹੀ ਕਰ ਲਾਂ ਬਸ। ਤੇ ਇਸ ਤਰੀਕੇ ਨਾਲ ਤੁਸੀਂ ਸਾਰਾ ਤੜਕਾ ਜਿਹੜਾ ਦਾਲ ਦੇ ਵਿੱਚ ਪਾ ਦੋਗੇ। ਤੇ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਸਬਜ਼ੀਆਂ ਹਜੇ ਵੀ ਥੋੜ੍ਹੀਆਂ ਖੜੀਆਂ ਖੜੀਆਂ, ਥੋੜ੍ਹੀਆਂ ਕੱਚੀਆਂ, ਤੁਸੀਂ ਸਿਮ ਕਰਕੇ ਕੁੱਕਰ ਨੂੰ ਰੱਖ ਸਕਦੇ ਹੋ ਤੇ ਇਸ ਤਰੀਕੇ ਨਾਲ ਜਿਹੜਾ ਪ੍ਰੋਪਰ ਸਾਂਬਰ ਤੁਹਾਡਾ ਬਣ ਕੇ ਰੈਡੀ ਹੋ ਜਾਂਦਾ ਆ। ਸਾਊਥ ਇੰਡੀਅਨ ਫੂਡ ਜਿਹੜਾ ਹੈ, ਜ਼ਿਆਦਾਤਰ ਬਹੁਤ ਹੈਲਦੀ ਹੁੰਦਾ ਹੈ, ਕਿਉਂਕਿ ਆਪਾਂ ਕਿੰਨੇ ਹੀ ਤਰੀਕੇ ਦੀ ਸਬਜ਼ੀਆਂ ਇਹਦੇ ਵਿੱਚ ਐਡ ਕੀਤੀਆਂ ਤੇ ਤੁਸੀਂ ਦੇਖੋਗੇ ਕਿ ਤੜਕੇ ਦੇ ਵਿੱਚ ਆਇਲ ਵੀ ਆਪਾਂ ਕਿੰਨਾ ਘੱਟ ਯੂਜ਼ ਕੀਤਾ ਹੈ। ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦਾ, ਤੁਹਾਡੇ ਬੱਚੇ ਵੀ ਜਿਹੜੇ ਆ ਇੰਜੋਏ ਕਰਦੇ ਆ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੁੰਦਾ ਸਾਰੀ ਫੈਮਿਲੀ ਨੂੰ। ਇਹਨੂੰ ਤੁਸੀਂ ਡੋਸੇ ਦੇ ਨਾਲ, ਰਾਈਸ ਦੇ ਨਾਲ ਜਾਂ ਤੁਸੀਂ ਇਡਲੀ ਦੇ ਨਾਲ ਜਿਹੜਾ ਆ ਸਰਵ ਕਰਕੇ ਆਪਣੇ ਗੈਸਟ ਨੂੰ ਵੀ ਖੁਸ਼ ਕਰ ਸਕਦੇ ਹੋ ਤੇ ਟਰਸਟ ਮੀ, ਤੁਹਾਨੂੰ ਕੰਪਲੀਮੈਂਟਸ ਬਹੁਤ ਹੀ ਜ਼ਿਆਦਾ ਮਿਲਣਗੇ। ਸੋ ਕਦੋਂ ਤੁਸੀਂ ਟਰਾਈ ਕਰਨ ਵਾਲੇ ਹੋ ਸਾਂਬਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਰੀ ਰੈਸਿਪੀ ਤੁਹਾਨੂੰ ਕਿੱਦਾਂ ਲੱਗੀ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਤਾਂ ਚੱਲੀ ਆਪਣਾ ਸਾਂਬਰ ਖਾਣ, ਮੇਰੇ ਤੋਂ ਤਾਂ ਬਿਲਕੁਲ ਵੀ ਕੰਟਰੋਲ ਨਹੀਂ ਹੁੰਦਾ। ਸੋ ਵਲੌਗ ਕਿੱਦਾਂ ਲੱਗਾ?